ਹਾਂ ਇੱਕ ਵਾਰੀ ਜੀ ਇੱਕ ਇੱਕ ਵਾਰੀ ਮੈਂ ਪਹਿਲਾਂ ਤੁਹਾਨੂੰ ਬਰੀਫ ਕਰ ਦਵਾ ਜੋ ਵੀ ਇਨਸੀਡੈਂਟ ਹੋਇਆ ਕੱਲ ਤੇ ਉਸ ਦੇ ਬਾਰੇ ਫਿਰ ਉਸ ਤੋਂ ਬਾਅਦ ਜੋ ਜੋ ਤੁਹਾਡੇ ਸਵਾਲ ਹੋਣਗੇ ਵਿਲ ਟੇਕ ਅਪ ਕੱਲ ਜਿਵੇਂ ਤੁਹਾਨੂੰ ਪਤਾ ਜੀ 15 ਦਸੰਬਰ ਨੂੰ ਸ਼ਾਮ ਨੂੰ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ 3-4 ਦਿਨ ਤੋਂ ਚੱਲ ਰਿਹਾ ਸੀਗਾ ਉਹਦੇ ਵਿੱਚ ਦੋ ਜਾਂ ਤਿੰਨ ਸ਼ੂਟਰ ਜਿਹੜੇ ਕੱਲ ਦਾ ਸੀਗਾ ਉਹਨਾਂ ਨੂੰ ਸਾਨੂੰ ਕਲੀਅਰ ਹੋ ਗਿਆ ਕਿ ਤਿੰਨ ਬੰਦੇ ਇਨਵੋਲਡ ਸੀਗੇ ਜੀ ਇਹਦੇ ਵਿੱਚ ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਜੇ ਸਿੰਘ ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ ਉਹਨੂੰ ਇਹਨਾਂ ਮੁੰਡਿਆਂ ਨੇ ਜਿਹੜੇ ਹਮਲਾਵਰ ਆਏ ਸੀ ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਚ ਉਹਦੇ ਪਹਿਲਾਂ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟਲੀ ਅਸੀਂ 40 ਹਸਪੀਟਲ ਲੈ ਕੇ ਗਏ ਜਿੱਥੋਂ ਬਾਅਦ ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁਮਰੀ ਸੀਗੀ ਜਿਹਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਸ ਸੀਗਾ ਜਾਂ ਕਬੱਡੀ ਜੁਦੇ ਨਾਲ ਉਹਦੇ ਟਾਈਅਪ ਸੀਗਾ ਇਹਨਾਂ ਦਾ ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਹਦੇ ਵਿੱਚ ਜਿਹੜੀ ਹੁਣ ਤੱਕ ਆਈਡੈਂਟੀਫਿਕੇਸ਼ਨ ਹੋਈ ਹੈ ਜੀ ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਦੇ ਵਿੱਚ ਅਦਿੱਤਿਆ ਕਪੂਰ ਇਲਿਆਸ ਮੱਖਣ ਨਾਮ ਦਾ ਲੜਕਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਦੂਸਰਾ ਬੰਦਾ ਹੈ ਕਰਨ ਪਾਠਕ ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ ਉਹ ਫॉर ኦਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ ਉਹ ਦਿੱਲੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ ਉਹਨੇ ਉੱਪਰ ਕੰਮ ਕਰ ਰਹੀ ਹੈ ਜੀ ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ ਜੋ ਅੰਮ੍ਰਿਤਸਰ ਬੇਸਡ ਹੈਗਾ ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 ਐਫ ਆਈ ਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ ਇਹਦੇ ਉੱਪਰ 2 ਐਫ ਆਈ ਆਰ ਦਰਜ ਹੋਈਆਂ ਜੀ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇਕਵਲੀ ਜੀ ਪਰਮਿਸ਼ਨ ਜਿਹੜੀ ਹੈ ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ ਕੋ ਬਾਅਦ ਵੀ ਇਸ ਵਾਰ ਰਾਤ ਨੂੰ ਜਾਂਚ ਬਿਲਕੁਲ ਬਿਲਕੁਲ ਦੇਖੋ ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ ਵੀ ਦੱਸਿਆ ਸੀਗਾ ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਸੀਗੀ ਉੱਥੇ ਪ੍ਰੈਜ਼ੈਂਟ ਸੀਗੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲॉयਮੈਂਟ ਵਗੈਰਾ ਹੈਗਾ ਉਹਨਾਂ ਨੇ ਹੀ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਉੱਥੇ ਕਿਉਂਕਿ ਟ੍ਰੈਫਿਕ ਘੜਾ ਕਰਕੇ ਮੋਟਰ ਫਿਰ ਉਸ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ ਬਿਲਕੁਲ ਸਰ ਸਪੈਸ਼ਲੀ ਕਿਉਂਕਿ ਪਰਿਵਾਰ ਵੀ ਇਹ ਕਹਿ ਰਹੇ ਆ ਕਿ ਉਸ ਦੌਰਾਨ ਸੈਲਫ ਡਿਫੈਂਸ ਲਈ ਉਹਦੇ ਕੋਲ ਪਿਸਤਲ ਵੀ ਸੀਗੀ ਗ੍ਰੇਨਸ ਵੀ ਸੀਗੀਆਂ ਆ ਉਹਦੇ ਕੋਲ ਸੋਨੇ ਦੀ ਚੇਨ ਤੇ ਕੜਾ ਵੀ ਸੀਗਾ ਉਹ ਸਾਰਾ ਕੁਝ ਗਾਇਬ ਹੈ ਜੀ ਮੋਬਾਈਲ ਫੋਨ ਜੀ ਮਾਈਕ ਫੋਨ ਸੀਗਾ ਉਹ ਵੀ ਗਾਇਬ ਹੈ ਉਸ ਬਾਰੇ ਕੋਈ ਗਾਇਬ ਗਾਇਬ ਹੋਣ ਵਾਲੀ ਦੇਖੋ ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਉਹਨੂੰ ਇਮੀਡੀਏਟਲੀ ਮੈਂ ਦੱਸ ਰਹੇ ਹਾਂ ਵੀ ਲੈ ਕੇ ਗਏ ਹੈਗੇ ਹਸਪੀਟਲ ਜੇ ਉੱਥੇ ਹੀ ਸਾਡੇ ਬੰਦੇ ਸੀਗੇ ਜੇ ਕੋਈ ਅਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼ੇ-ਚੀਜ਼ ਹਲੇ ਤੱਕ ਨੋਟਿਸ ਨਹੀਂ ਆਈ ਪਰ ਵੀ ਅਪਡੇਟ ਹੀ ਹੋ ਗਏਗਾ ਨਹੀਂ ਇਹ ਦਾ ਇਹ ਇਹ ਸਿੱਧੂ ਮੂਸੇ ਵਾਲਾ ਜੋ ਮਰਡਰ ਕੇਸ ਸੀਗਾ ਉਹਦੇ ਚ ਰਣਾ ਬਲਵਾਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ ਸਰ ਆਪਨੇ ਕੋਈ ਵੀ ਮੈਂ ਕਹ ਰਿਹਾ ਕਿ ਪੁਰਾਣਾ ਹੈ ਤੁਸੀਂ ਰਿਕਾਰਡ ਦਾ ਮੈਟਰ ਆਫ ਰਿਕਾਰਡ ਤੁਸੀਂ ਦੇਖੋ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾ ਚੋਰੀ ਇਹਦਾ ਕੋਈ ਵੀ ਨਹੀਂ ਸ਼ਗਨ ਪ੍ਰੀਤ ਇੰਵਾਲਵਮੈਂਟ ਦੱਸੀ ਜਾ ਰਹੀ ਹੈ ਸ਼ਗਨ ਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ ਵਿੱਕੀ ਮਿੱਡੂ ਖੇੜਾ ਤੋਂ ਕਿਤੇ ਕਿਤੇ ਮਰਡਰ ਤੋਂ ਅਲੱਗ-ਅਲੱਗ ਉਹ ਚੱਲਦਾ ਰਿਹਾ ਹੈਗਾ ਉਹਦਾ ਨਾਮ 노 ਡਾਊਟ ਲੇਕਿਨ ਹਲੇ ਤੱਕ ਜਿਹੜਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮਿਨੈਂਸ ਦੇ ਉੱਪਰ ਹੈ ਉਹਨਾਂ ਦਾ ਇਹਦੇ ਆਪਸ ਦੇ ਗਰੁੱਪ ਦੇ ਵਿੱਚ ਹੈ ਇਹਦੇ ਵਿੱਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ ਨਾ ਪਰ ਅਸੀਂ ਗੈਂਗ ਨਾਲ ਕਿਸੇ ਗੈਂਗਸਟਰ ਨਾਲ ਮੈਂ ਮੈਂ ਜੋ ਦੱਸ ਰਹੇ ਹਾਂ ਜੀ ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰਚ ਕਿਤੇ ਇਨਵੋਲਡ ਰਿਹਾ ਹੋਵੇ ਲੇਕਿਨ ਹਾਂ ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਸਰ ਇਹਦੇ ਨਾਲ ਇੱਕ ਹੋਰ ਵੀ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸਖਸ ਜਿਹੜਾ ਉਹ ਇੰਜਰਡ ਹੋਇਆ ਹੈ ਇਸ ਮਾਮਲੇ ਦੇ ਵਿੱਚ ਨੀਰਿਖ ਬਿਆਨਾਂ ਦੇ ਬੱਚਾ ਜੀ ਬ ਉਲੀ ਚਲਾਈ ਆ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ ਉਹ ਬੰਦਾ ਇੱਕ ਇੰਜਰਡ ਹੈਗਾ ਸਰ ਆਊਟ ਆਫ ਡੇਂਜਰ ਐਂਡ ਸਰ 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 ਇੱਕ ਇੱਕ ਸਵਾਲ ਆ ਸਰ ਇੱਕ ਕੀ ਇਸ ਤਰੀਏ ਵਨ ਕਲੇਮ ਠੀਕ ਹੈ ਹਾਂਜੀ ਜੋ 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 ਮੈਂ ਤੁਹਾਨੂੰ ਦੱਸ ਰਿਹਾ ਜੀ ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਆ ਵੀ ਦਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ ਇਹ ਦੋਨੋਂ ਬੰਦੇ ਡੋਨੀ ਬਲ ਦੇ ਐਸੋਸੀਏਟਸ ਹੈ ਕਿ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਬਲਕਪਕ ਠੀਕ ਹੈਗੀ ਜੀ ਬੰਬੀਆ ਗੈਂਗਸ ਬੰਬੀਆ ਔਰ ਡੋਨੀ ਗੱਲ ਦੋਨੋਂ ਅਲਾਈਡ ਗੈਂਗ ਵੀ ਹੈ ਅੱਛਾ ਸਰ ਇੱਕ ਅੱਛਾ ਸਵਾਲ ਇਹ ਹੈ ਕਿ ਲਗਾਤਾਰ ਪੰਜਾਬ ਦੇ ਅੰਦਰ ਜੋ ਕਬੱਡੀ ਕੇ ਜੋ ਟੂਰਨਾਮੈਂਟ ਹੋ ਰਹੇ ਹਨ ਉਹਨਾਂ ਦੇ ਖਿਡਾਰੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੀ ਵਜ੍ਹਾ ਇਸਕੇ ਪਿੱਛੇ ਹੈ ਇਹ ਦੇਖੋ ਕਬੱਡੀ ਦੀ ਐਗਜ਼ੈਕਟ ਵਜ੍ਹਾ ਤਾਂ ਹੁਣ ਇਹੀ ਡੋਮਿਨੈਂਸ ਹੈ ਜੀ ਇੱਕ ਦੂਜੇ ਦੀ ਵੀ ਕੌਣ ਗੇਮ ਕਰਾਊਗਾ ਕੌਣ ਨਹੀਂ ਕਰਾਊਗਾ ਲੇਕਿਨ ਇਹ ਗੱਲ ਹੈ ਵੀ ਜਿੰਨੇ ਵੀ ਮੈਟਰ ਚਾਹੇ ਉਹ ਮੋਹਾਲੀ ਡਿਸਟ੍ਰਿਕਟ ਦੇ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ ਸੀ ਸਾਰੇ ਟ੍ਰੇਸ ਕੀਤੇ ਹੋਏ ਕਨਫੀਡੈਂਟ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਦਨ ਫਿਊ ਡੇਸ ਅਸੀਂ ਇਹਨੂੰ ਫੜ ਲਿਆ ਕਿ ਇਹ ਵੀ ਉਸੇ ਮਾਮਲੇ ਨਾਲ ਜੁੜਾ ਹੈ ਕਿ ਗੈਂਗਸਟਰ ਕੰਟਰੋਲ ਕਰਨਾ ਚਾਹਤੇ ਹਨ ਕਬੱਡੀ ਟੂਰਨਾਮੈਂਟਸ ਕੋ ਕਬੱਡੀ ਪਲੇਅਰਸ ਕੋ ਡੋਮਿਨੈਂਸ ਦੇਖੋ ਜੋ ਗੈਂਗਸਟਰ ਹੈ ਬੰਦਾ ਹੋ ਤਾਂ ਹਰ ਤਾਂ ਆਪਣੀ ਹੀ ਡੋਮਿਨੈਂਸ ਚਾਹੇ ਉਹ ਕੋਈ ਐਕਸਟਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ ਤਾਂ ਉਸ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ ਸਰ ਮੇਨ ਪ੍ਰੋਮੋਟਰਾਂ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆਗਾ ਇਸ ਨੂੰ ਹੀ ਬਣਾਇਆਗਾ ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਉਹਨੂੰ ਹੀ ਕਿਉਂ ਕੀਤਾ ਗਿਆ ਮਤਲਬ ਲੇਕਿਨ ਸਰ ਸਿੱਧੂ ਉਸੇ ਵਾਲਾ ਕੀ ਹੱਤਿਆ ਸੇ ਇਸ ਦਾ ਕੋਈ ਨਹੀਂ ਉਹਦੇ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਜੀ ਹਲੇ ਤੱਕ ਸ਼ਗਨਪ੍ਰੀਤ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ ਨਾ ਰਾਣਾ ਜਿਹੜਾ ਬਲਾਚੌਰੀਆ ਹੈ ਇਹਦੀ ਕੋਈ ਉਹਦਾ ਨਾਲ ਇਨਵੋਲਵਮੈਂਟ ਸੀ ਇਹ ਜਾਣ ਕੁਝ ਨਹੀਂ ਸੀ ਤੁਹਾਨੂੰ ਉਸ ਤੋਂ ਬਿਨਾ ਦਾ ਨਾਮ ਉਹ ਹਾਰਬਰ ਕੀਤਾ ਸੀ ਨਹੀਂ ਇਹ ਮੈਂ ਦੇਖੋ ਉਸ ਟਾਈਮ ਤੱਕ ਵੀ ਕੋਈ ਨਹੀਂ ਆਈ ਅੱਜ ਦੀ ਇਹਦਾ ਕੋਈ ਨਿਕਲਿਆ ਹੋਵੇ ਤਾਂ ਅਲੱਗ ਗੱਲ ਹੈ ਲੇਕਿਨ ਪਹਿਲਾਂ ਦੀ ਸਰ ਇਸ ਚੀਜ਼ ਨੂੰ ਕਿ ਚਾਹ ਪਤਾ ਕੋਈ ਲਿੰਕ ਹੋਏ ਜਾਂ ਨਹੀਂ ਜੇ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ ਚ ਕਹਿ ਰਿਹਾ ਵੀ ਉਸ ਨਾਲ ਕੋਈ ਹੋ ਨਹੀਂ ਹੈ ਕਬੱਡੀ ਦਾ ਹੋ ਹੈ ਕੱਲ ਨੂੰ ਅਗਰ ਕੋਈ ਇੱਕਰ ਦਾ ਬੰਦਾ ਦਾ ਲਿੰਕ ਅਪ ਨਿਕਲ ਵੀ ਆਂਦਾ ਹੈ ਦੈਨ ਇਟ ਵੀ ਕੈਨ ਲਿੰਕ ਬਟ ਪ੍ਰਾਇਮਰੀ ਰੀਜ਼ਨ ਜਿਹੜਾ ਹੈਗਾ ਉਹ ਕੋਈ ਸਿੱਧੂ ਮੂਸੇਵਾਲਾ ਨਾਲ ਰਿਲੇਟਡ ਨਹੀਂ ਹੈਗਾ ਇਟ ਇਜ਼ ਜਸਟ ਬੀਂਗ ਫॉर द ਆਪਟਿਕਸ ਸਰ ਸੈਂਟਰ ਨੇ ਹੈਵੀ ਕਰ ਦਿੱਤਾ ਪਾਇਆ ਸੀ ਕੇਸ ਨੂੰ ਕਿ ਸਿੱਧੂ ਮੂਸੇਵਾਲਾ ਦਾ ਐਂਗਲ ਪਾ ਦਈਏ ਮੇ ਵੀ ਹੈਵੀ ਕਰਨ ਲਈ ਇੱਕ ਆਪਣਾ ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ ਉਹਨੂੰ ਆਪਣੀ ਸੋਸਾਇਟੀ ਚ ਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਵੱਡੇ ਬੰਦੇ ਦੇ ਨਾਮ ਨਾਲ ਜੋੜ ਦਵਾ ਤੇ ਮੈਂ ਇੱਕ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਦਿਖਾਵਾ ਵੀ ਮੈਂ ਪਤਾ ਨਹੀਂ ਕਿਹੜਾ ਚੰਗਾ ਕੰਮ ਕਰਨ ਲੱਗਿਆ ਇਹ ਉਹ ਸਿਰਫ ਇੱਕ ਆਪਣੀ ਆਪਟਿਕ ਖਾਣ ਲਈ ਬੜਾ ਬਣ ਦਸਦੇ ਨੇ ਤਿੰਨ ਚੀਜ਼ਾਂ ਬਸਤੇ ਆ ਉਹ ਕੱਲ ਪੋਸਟ ਵੀ ਉਹਨਾਂ ਨਾ ਪਾਏ ਨੇ ਕਿ ਆ ਕੀ ਕਰਨ ਜੇ ਤੁਸੀਂ ਲਓ ਤਾਂ ਕਰਨ ਢਿੰਡਾ ਵੀ ਹੈਗਾ ਹੋਰ ਵੀ ਬੰਦੇ ਹੈਗੇ ਆ ਮੱਖ ਮੱਖਣ ਦਾ ਨਾਮ ਪਾਤਾ ਮੱਖਣ ਮਲਟੀਪਲ ਹੈਗੇ ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ ਅਦਿੱਤਿਆ ਕੌਣ ਹੈਗਾ ਇਹਦਾ ਕੀ ਕੀ ਪਰਚੇ ਹੈਗੇ ਕਰਨ ਪਾਠਕ ਜਿਹੜਾ ਹੈਗਾ ਉਹ ਟ੍ਰੇਸ ਵੀ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ ਕੌਣ ਬੰਦੇ ਸੀ ਕਿਦੋਂ ਜੀ ਤੁਹ ਭਗਵਾਨ ਪੂਰੇ ਤੋਂ ਤਾਲੇ ਕਿੰਨੇ ਕਰੀਪ ਠਾਏ ਨਹੀਂ ਕਿਤਨੇ ਤਾਂ ਨਹੀਂ ਜੀ ਊਂ ਜਾਣਕਾਰ ਹੋਣਾ ਹੁਣ ਉਹ ਕਿੰਨੇ ਦਾ ਹੈਗਾ ਜੀ ਅੱਛਾ ਮਨਕੀਰਤ ਔਰਤ ਮਨਕੀਰਤ ਔਰਤ ਨੇ ਵੀ ਆਣਾ ਆਣਾ ਟਰਾਈ ਇਸ ਵਿੱਚ ਨਹੀਂ ਮਲਟੀਪਲ ਨਹੀਂ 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 ਬਿਲਕੁਲ ਟਾਰਗੇਟ ਨਹੀਂ ਦੀ ਮਲਟੀਪਲ ਬੰਦੇ ਉਥੇ ਪ੍ਰੈਜੈਂਟ ਸੀਗੇ ਪਹਿਲਾਂ ਵੀ ਪੋਲੀਟੀਸ਼ੀਨ ਵੀ ਕੁਝ ਆਫਿਸਰਸ ਵੀ ਆਏ ਸੀਗੇ ਜਿਹੜੇ ਜਿਹੜਾ ਨੇ ਕਬੱਡੀ ਨੇ ਇਹਨੂੰ ਇਨਵਾਈਟ ਕੀਤਾ ਸੀਗਾ ਉਹ ਸਾਰੇ ਬੰਦੇ ਉਥੇ ਸੀਗੇ ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ ਇਹ ਪਾਰਟਿਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਉਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲੀਟੇਟ ਕਰਾਂ ਚਾ ਉਹ ኦਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨ ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਸ ਕਰ ਰਿਹਾ ਬਟ ਇਟ ਇਜ਼ ਵੈਰੀ ਕਲੀਅਰ ਕਿ ਇਸੇ ਨੂੰ ਟਾਰਗੇਟ ਕਰਨਾ ਆਇਆ ਪੀਰ ਦੇਸ਼ਨਾ ਜੇਸ਼ਨ ਦੇ ਵੀ ਕੈਦਰ ਸਰ ਆਪ ਕੋਈ ਧਮਕੀਆਂ ਦੀਆਂ ਪਾਸਟ ਵਿੱਚ ਉਹ ਸਿੰਗਰਸ ਨੂੰ ਮਲਟੀਪਲ ਦਿੱਤੀਆਂ ਗਈਆਂ ਹਨ ਮਨਕੀਰਤ ਨੇ ਉੱਥੇ ਆਣਾ ਹੋਊਗਾ ਨਹੀਂ ਇਟ ਇਜ਼ ਹਿਸ ਡਿਸਪੋਜੀਸ਼ਨ ਲੇਕਿਨ ਉਹ ਤਾਂ ਇਸ ਮਰਡਰ ਦੇ ਨਾਲ ਕੋਈ ਆ ਉਹ ਨਹੀਂ ਹੈਗਾ ਦੇ ਇਹ ਥ੍ਰੈਟ ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ ਜਿਹੜੇ ਮੁੰਡੇ ਹੈਗੇ ਆ ਇਹ ਪਾਰਟ ਸਰ ਲੋ ਐਂਡ ਆਰਡਰ ਕੋ ਲਿਖ ਕੇ ਸਵਾਲ ਹੋ ਰਿਹਾ ਕਿ ਪੋਲਿਟੀਕਲ ਪਾਰਟੀਆਂ ਵੀ ਕੋਈ ਸੋਸ਼ਲ ਮੀਡੀਆ 'ਤੇ ਡਾਲ ਰਹੀ ਕਿ ਲੋ ਐਂਡ ਆਰਡਰ ਸਹੀ ਨਹੀਂ ਹੈ ਹਟਾਇਆ ਨਹੀਂ ਜਾ ਸਕਦਾ ਨਹੀਂ ਦੇਖੋ ਦੇਖੋ ਮਰਡਰ ਦਾ ਇਹ ਹੈ ਜੀ ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਹੈ ਕੈਟਨ ਮਾ우스 ਗੇਮ ਚਲਦੀ ਰਹਿੰਦੀ ਪੁਲਿਸ ਦੀ ਔਰ ਉਹਨਾਂ ਦੇ ਵਿੱਚ ਅਸੀਂ ਮੈਂ ਤੁਹਾਨੂੰ ਇਹੀ ਕਹਿ ਰਿਹਾ ਪਹਿਲਾਂ ਵੀ ਵੀ ਇੱਥੇ ਮਲਟੀਪਲ ਟਾਈਮਸ ਤੁਸੀਂ ਦੇਖਿਆ ਹੋਵੇਗਾ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਹਦਾ ਕ੍ਰਾਈਮ ਹੋ ਗਿਆ ਹੋਵੇ ਲੇਕਿਨ ਕੋਈ ਵੀ ਪ੍ਰੋਫੈਸ਼ਨਲ ਕੰਪੀਟੈਂਸੀ ਕਮੀ ਨਹੀਂ ਹੈਗੀ ਸਾਰੇ ਮੁਕੱਦਮੇ ਟ੍ਰੇਸ ਕੀਤੇ ਗਏ ਹਨ ਇਹਨੂੰ ਵੀ ਟ੍ਰੇਸ ਕਰਾਂਗੇ ਜੀ ਤਾਂ ਇੱਕ ਮਰਡਰ ਹੋ ਜਾਣਾ ਕਿਸੇ ਜੀ ਐਫ ਆਈ ਆਰ ਅਸੀਂ ਜਿਹੜੀ ਹੈਗੀ ਹੈ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਕੱਲੀ ਰਜਿਸਟਰ ਕਰ ਲਈ ਸੀਗੀ ਜਿਹੜੇ ਹੁਣ ਬੰਦੇ ਆਇਡੈਂਟੀਫਾਈ ਹੋਏ ਆ ਜਾਂ ਜਿਹੜੇ ਅਲਾਈਡ ਗੈਂਗਸ ਦੇ ਇਹਨਾਂ ਦੇ ਹੈੱਡ ਹੈਗੇ ਉਹਨਾਂ ਨੂੰ ਨਾਮਿਨੇਟ ਵੀ ਆ ਬਣਾਇਆ ਗਿਆ ਸਰ ਜੇ ਹਮਲਾਵਰ ਕਿਹ ਆ ਬਲੇਰੋ ਉਪਰ ਆਏ ਤੇ ਕਿਵੇਂ ਆਏ ਤੇ ਮੋਟਰਸਾਈਕਲ ਤੇ ਜੀ ਮੋਟਰਸਾਈਕਲ ਤੇ ਉਹਨਾਂ ਦੇ ਕਿ ਮਾਰੇ ਗਏ ਜੀ ਸੈਲਫੀ ਲੈਣੇ ਕੇ ਬਾਦ ਵਿੱਚ ਸੈਲਫੀ ਲੈਣੇ ਕੇ ਹਾਂ ਨਹੀਂ ਉਹ ਉਹਨਾਂ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ ਉਪਰ ਗਰਾਊਂਡ ਲੈਵਲ ਤੇ ਜਿਹੜੀ ਸਪ ਕੋਵਰਟ ਸਪੋਰਟ ਦਿੱਤੀ ਗਈ ਹੈ ਉਹ ਵੀ ਹੈਵ ਆਇਡੈਂਟੀਫਾਈਡ ਥੈਮ ਐਂਡ ਸੂ ਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਕਿਉਂਕਿ ਦੇਖੋ ਲੋਕ ਲੁੱਤੇ ਸੀਗੇ ਪੁਲਿਸ ਵੀ ਉੱਥੇ ਮੌਜੂਦ ਸੀ ਪਰਮਿਸ਼ਨ ਸੀ ਤੁਸੀਂ ਕਹਿ ਰਹੇ ਹੋ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਆਇਆ ਕਿ ਇਸ ਸਪੈਂਡਰ ਬਾਈਕ ਤੇ ਨਹੀਂ ਬਿਲਕੁਲ ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਾਸ਼ ਸੀਗਾ ਇਹ ਇੱਕ ਬੰਦਾ ਜਿਹੜਾ ਹੈਗਾ ਕਬੱਡੀ 'ਚ ਵੱਡਾ ਨਾਮ ਸੀਗਾ ਇਹਨੂੰ ਜਿਹੜਾ ਹੈਗਾ ਕਿਸੇ ਨੇ ਉੱਥੇ ਰੋਕਿਆ ਗਿਆ ਵੀ ਸੈਲਫੀ ਲੈਂ ਲਈ ਜਾਂ ਕੁਝ ਕਰਨ ਲਈ ਕੀ ਸੈਂਟੈਂਸ਼ਨ ਨਾਲ ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ that all we are working out ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ ਫੋਟੋਗ੍ਰਾਫ ਲੈਣ ਲਈ ਰੋਕਿਆ ਸਰ ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ ਕੋਈ ਅੰਦਰ ਇਨਵੋਲਵਮੈਂਟ ਸੀਗਾ ਇਸ ਅੰਦਰ ਰੈਕੀ ਦਾ ਜਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਕਪੜਾ ਕਪੜਾ ਮੂੰਹ ਤੇ ਪਾਇਆ ਸੀ ਜੀ ਨਹੀਂ ਇਸ ਤਰ੍ਹਾਂ ਦਾ ਕੋਈ ਐਡਾ ਉਹ ਨਹੀਂ ਹੈਗਾ ਵੀ ਇਸ ਤਰ੍ਹਾਂ ਉਹ ਬਿਲਕੁਲ ਉਹਨੂੰ ਰੁਕਿਆ ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ ਸਰ ਦੋ ਸੀਗੇ ਤਿੰਨ ਸੀਗੇ ਤੁਸੀਂ ਕਹਿੰਦੇ ਤੀਸਰਾ ਇੱਕ ਹੋਰ ਸੀਗਾ ਮ ਕਢਾਣੇ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਹੀ ਹੋਇਆ ਸੀ ਇਹਦੇ ਵਿੱਚ ਰਾਣਾ ਬੱਲਾ ਚੋਰੀਆ ਸੀ ਉੱਥੇ ਵੀ ਕੋਈ ਕਹਿੰਦੇ ਬਹਿਸ ਵਸਾਈ ਹੋਈ ਸੀ ਨਹੀਂ ਉਹ ਸਾਡੇ ਇੱਥੇ ਨਹੀਂ ਫਤਿਹਗੜ੍ਹ ਮੇ ਵੀ ਹੋਈ ਹੋਵੇ ਮੈਨੂੰ ਉਹਦੇ ਬਾਰੇ ਨਾ ਲੈਜ ਇਨਸੀਡੈਂਟ ਹੋਇਆ ਹੈ ਇਸਕੇ ਬਾਅਦ ਆਪਕੋ ਕਿਆ ਲੱਗਦਾ ਗੈਂਗਵਾਰ ਵੱਧ ਸਕਦਾ ਹੈ ਕਿਉਂਕਿ ਇਸ ਤਰ੍ਹਾਂ ਸੇ ਗੈਂਗਸਟਰਸ ਤੋਂ ਓਪਨਲੀ ਆ ਕੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਨਹੀਂ ਨਹੀਂ ਐਦਾਂ ਗੈਂਗਵਾਰ ਦਾ ਕੋਈ ਹੋ ਨਹੀਂ ਹੈਗਾ ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗਵਾਰ ਹੋ ਜੂਗੀ ਉਹਨੂੰ ਮਾਰੂਗਾ ਉਹਨੂੰ ਮਾਰੂਗਾ ਥਿੰਗਸ ਆਰ ਅੰਡਰ ਟੋਟਲੀ ਕੰਟਰੋਲ ਵਾਂਸ ਇਨ ਅ ਵਾਈਲਡ ਕਾਈਟ ਆਫ ਇਨਸੀਡੈਂਟ ਹੈਗਾ ਇਹਨੂੰ ਵੀ ਅਸੀਂ ਟ੍ਰੇਸ ਕਰਕੇ ਜ਼ਰੂਰੀ ਕਰੀ ਲੂ ਸੁਹਾਣੇ ਸੁਹਾਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ ਪਰਸੋ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ ਉਹਦੇ ਦੇਤੇ ਬਾਰੇ ਇੱਕ ਸੈਪਰੇਟ ਐਫ ਆਈ ਆਰ ਸਾਡੀ ਦਰਜ ਹੈਗੀ ਹੈ ਰੀਅਲ ਬ੍ਰਦਰ ਸੀਗੇ ਉਹਨੂੰ ਅਸੀਂ ਅਰੈਸਟ ਕਰ ਲਿਆ ਸਰ ਗੱਡੀਆਂ ਤੇ ਥਾਰ ਵਿੱਚ ਕੋਈ ਗੱਡੀ ਕੋਈ ਕੇਸ ਨਹੀਂ ਨਹੀਂ ਗੱਡੀ ਥਾਰ ਨਹੀਂ ਜੀ i20 ਗੱਡੀ ਸੀਗੀ ਅੱਜ ਤੋਂ ਮੈਂ ਮੈਂ ਦੱਸਦਾ ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੇਚ ਹੋਈ ਸੀਗੀ ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ ਵਿਕਰਮ ਮਸੀ ਮਿਲੀਅਮ ਮਸੀ ਉਹ ਦੋਨੋਂ ਵੀ ਅਰੈਸਟ ਕਰ ਲਿਆ ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ ਸਰ ਐਸ ਐਸ ਸਰ ਸਭ ਕੀਆ ਪੁਆਇੰਟ 0 .0 .0 ਸੇ ਫਾਇਰ ਕੀਤਾ ਗਿਆ ਥਾ ਇਤਨੀ ਕਰੀਬ ਥਾ ਕਿ ਜਿਸki وجہ ਸੇ ਜਿਆਦਾ ਇੰਜਰੀ ਹੋ ਹਾਂ ਨਹੀਂ ਬਿਲਕੁਲ ਕਲੋਜ਼ ਰੇਂਜ ਤੋਂ ਬਿਲਕੁਲ ਨਾਲ ਖੜੇ ਤਿੰਨ ਤੋਂ ਚਾਰ ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ ਉਹਦੇ ਚ ਕਿੰਨੀਆਂ ਲਗੀਆਂ ਪੋਸਟਮਾਰਟਮ ਇਸ ਗੋਇੰਗ ਔਨ ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ ਜੀ ਲਾਈਫ ਐਂਡ ਕਿਤੇ ਉਹਨਾਂ ਨੇ ਜਲ ਜਿਹੜੀ ਜਿਹੜੀ ਉਹਦੇ ਪਿੱਛੇ ਸੀ ਉਹਦੇ ਉੱਪਰ ਉਹਨੇ ਹਵਾਈ ਫਾਇਰ ਸਰ ਵੈਪਨ ਕਿਹੜਾ ਯੂਜ਼ ਕੀਤਾ ਕੋਈ 30 34 ਦੇ ਵੈਪਨ ਸਰ ਇਹਨਾਂ ਦੇ ਵਿੱਚ ਕਿੰਨੀਆਂ ਟੀਮਾਂ ਆਈਆਂ ਜੀ ਬਾਕੀ ਸੁਰੱਖਿਆ ਦਾ ਪੂਰਾ ਟਾਈਮ ਦਾ ਜ਼ਾਬਤ ਵੀ ਸੀਗੇ ਲਈ ਮੈਂ ਟੀਮਾਂ ਇੱਕ ਵਾਰੀ ਹਾਂ ਮੈਂ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਾਡੀਆਂ 12 ਦੇ ਕਰੀਬ ਟੀਮਾਂ ਲੱਗੀਆਂ ਹੋਈਆਂ ਦੋ ਟੀਮਾਂ ਸਾਡੀਆਂ ਅਮ੍ਰਿਤਸਰ ਰੀਜਨ ਦੇ ਵਿੱਚ ਹੈਗੀਆਂ ਦੋ ਦਿੱਲੀ ਦੇ ਵਿੱਚ ਹੈਗੀਆਂ ਬਾਕੀ ਇੱਥੇ ਉਹ ਜਿਹੜੇ ਕੈਮਰੇ ਤੋਂ ਇਹਨਾਂ ਦਾ ਪੈਟਰਨ ਟ੍ਰੇਸ ਕਰਦੇ ਹੋਏ ਵੀ ਕਿੱਧਰ ਗਏ ਨੇ ਕਿੱਧਰ ਨਹੀਂ ਗਏ ਹੋਰ ਟੈਕਨੀਕਲ ਐਨਾਲਿਸਿਸ ਕਿ ਕੋਈ ਨੰਬਰ ਸੀਗਾ ਡੰਪ ਵਗੈਰਾ ਐਨਾਲਾਈਜ਼ ਕਰ ਰਹੇ ਨੇ ਜੀ ਉਹਦੇ ਉੱਪਰ ਸਾਡੀ ਟੈਕਨੀਕਲ ਟੀਮ ਸੈਪਰੇਟਲੀ ਲੱਗੀ ਹੋਈ ਆ ਸਰ ਇੱਕ ਹੋਰ ਪੋਸਟ ਨੇ ਪ੍ਰੋਪਰਲੀ ਨਾਮ ਲਿਆ ਵਾ ਵੀ ਇਹਨਾਂ ਨੇ ਜਾ ਕੇ ਸ਼ੂਟ ਆਊਟ ਕੀਤਾ ਉਹਨਾਂ ਨੇ ਉਹਨਾਂ ਦਾ ਨਾਮ ਲਿਆ ਤਾਂ ਡਿਫਾਲਟ ਇਸ ਤਰ੍ਹਾਂ ਦਾ ਨਾਮ ਆ ਇੱਕ ਹੋਰ ਨਾਮ ਆ ਦੋ ਵਿਅਕਤੀਆਂ ਦਾ ਨਾਮ ਉਹਨਾਂ ਨੇ ਕੱਲ ਪੋਸਟ ਭਾਈ ਹੋਈ ਹੈ ਜਿਸ ਤੇ ਕ੍ਰੋਸ ਮਾਰਿਆ ਫੋਟੋ ਤੇ ਨਾਮ ਲਿਖ ਕੇ ਛੱਡਦੇ ਹੈਗੇ ਜਿਹੜੇ ਛੋਟੇ ਨਾਮ ਮੈਂ ਤੁਹਾਨੂੰ ਪ੍ਰੋਪਰ ਦੱਸ ਰਿਹਾ ਵੀ ਜਿਹੜੇ ਦੋਨੋਂ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਆਇਡੈਂਟੀਫਾਈ ਹੋ ਗਏ ਅਦਿੱਤਿਆ ਕਪੂਰ ਤੇ ਕਰਨ ਪਾਠਕ ਹੈਗੇ ਸਰ ਪ੍ਰੋਵੀਜ਼ਨ ਕਲੀਪ ਉਸ ਤੋਂ ਸੀ ਜਾਂ ਐਡਮਿਨਿਸਟ੍ਰੇਸ਼ਨ ਤੋਂ ਉਹ ਤੁਸੀਂ ਐਡਮਿਨ ਨਹੀਂ ਨਹੀਂ ਆਊਟ ਥਰੂ ਕਿਉਂਕਿ ਪੁਲਿਸ ਉਹ ਤੇ ਜਿਆਦਾ ਵੀ ਨਾਇਬ ਕੋਲ ਐਸ ਇਨ ਫਾਇਰਿੰਗ ਦੇ ਲਈ ਉਹ ਥਰੂ ਐਡਮਿਨਿਸਟ੍ਰੇਸ਼ਨ ਹੀ ਗਈ ਸੀ ਜੀ ਪਰਮਿਸ਼ਨ ਸਾਡੇ ਕੋਲ ਆਈ ਸੀ ਕਿ ਅਸੀਂ ਇਹਨੂੰ ਪਰਮਿਸ਼ਨ ਦਿੱਤੀ ਹੋਈ ਸੀ